ਗਾਜਰ ਦਾ ਹਲਵਾ ਆਪਾਂ ਘਰੇ ਝਟਪਟ ਇੰਸਟੈਂਟ ਕਿਸ ਤਰ੍ਹਾਂ ਬਣਾ ਸਕਦੇ ਹੋ ਵੀ ਪੂਰਾ ਹਲਵਾਈ ਸਟਾਈਲ, ਜਿਵੇਂ ਕਿ ਹਲਵਾਈ ਵੀਰ ਬਣਾਉਂਦੇ ਆ, ਠੀਕ ਹੈ ਜੀ, ਉਵੇਂ ਐਨ ਪੂਰਾ ਵਧੀਆ ਟੇਸਟ ਆਊਗਾ। ਸਿੰਪਲ ਜਿਹੇ ਤਰੀਕੇ ਨਾਲ ਤੁਹਾਨੂੰ ਬਣਾ ਕੇ ਦਿਖਾਉਂਗੇ ਵੀ ਕਿਵੇਂ ਆਪਾਂ ਬਣਾ ਸਕਦੇ ਹਾਂ। ਜਿਹੜਾ ਜਿਹੜਾ ਸਮਾਨ ਲਿਆ ਤੁਹਾਨੂੰ ਅੱਗੇ ਵੀਡੀਓ 'ਚ ਦੱਸੂਗੇ, ਵੀਡੀਓ ਨਾਲ ਬਣੇ ਰਹੋ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਕਲਰ ਚੈੱਕ ਕਰੋ ਹਲਵੇ ਦਾ ਤੁਸੀਂ, ਠੀਕ ਹੈ ਜੀ, ਕਿੰਨਾ ਵਧੀਆ ਆਇਆ ਨਾ। ਪੂਰਾ ਇੰਸਟੈਂਟ ਰੈਸਪੀ ਆ, ਮਿੰਟੋ ਮਿੰਟੀ ਕੰਮ ਹੋ ਜਾਊਗਾ, ਠੀਕ ਹੈ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਇੰਸਟੈਂਟ ਗਾਜਰ ਦਾ ਹਲਵਾ ਆਪਾਂ ਕਿਵੇਂ ਬਣਾ ਸਕਦੇ ਆ। ਰੈਸਪੀ ਕਰਦੇ ਆ ਸਟਾਰਟ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਇਆ ਜੀ ਆਪਾਂ ਨੇ ਗਾਜਰ ਦਾ ਬਹੁਤ ਹੀ ਵਧੀਆ ਇੰਸਟੈਂਟ ਟੇਸਟੀ ਹਲਵਾ, ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਐਨ ਪੂਰਾ ਵਧੀਆ ਬਣਾ ਕੇ ਦਿਖਾਉਂਗੇ, ਕਿਉਂਕਿ ਮੈਂ ਬਣਾਇਆ ਅੱਜ ਇਹ ਕੁੱਕਰ ਦੇ ਵਿੱਚ। ਮੈਨੂੰ ਕਈ ਦਿਨ ਪਹਿਲਾਂ ਆਇਆ ਸੀਗਾ ਜੀ ਆਪਣੇ ਇੱਕ ਸਬਸਕ੍ਰਾਈਬਰ ਦਾ ਕਮੈਂਟ, ਉਹ ਕਹਿੰਦੇ ਵੀ ਤੁਸੀਂ ਜਿਹੜਾ ਗਾਜਰ ਦਾ ਹਲਵਾ, ਠੀਕ ਹੈ ਜੀ, ਵੀ ਆਪਾਂ ਘਰੇ ਇੰਸਟੈਂਟ ਕੁੱਕਰ ਦੇ ਵਿੱਚ ਕਿਵੇਂ ਬਣਾ ਸਕਦੇ ਹਾਂ, ਉਹਦੀ ਰੈਸਪੀ ਤੁਸੀਂ ਦੱਸਿਓ। ਤੇ ਅੱਜ ਆਪਾਂ ਨੇ ਬਿਲਕੁਲ ਈਜ਼ੀ ਸਿੰਪਲ ਤਰੀਕੇ ਨਾਲ ਮੈਂ ਬਣਾ ਕੇ ਤੁਹਾਨੂੰ ਦਿਖਾਊਂਗਾ। ਅੱਜ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਗਜਰੇਲਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਸਮਾਨ ਹੈ, ਠੀਕ ਹੈ ਜੀ, ਆਪਾਂ ਨੂੰ ਚਾਹੀਦੀਆਂ ਗਾਜਰਾਂ।
ਤੇ ਕਰਦੇ ਹਾਂ ਸਟਾਰਟ।
ਗਾਜਰਾਂ ਮੈਂ ਧੋ ਕੇ ਐਨ ਚੰਗੀ ਤਰ੍ਹਾਂ, ਠੀਕ ਹੈ ਜੀ, ਆਹ ਦੇਖੋ ਕੱਟ ਲਈਆਂ ਇਹ। ਤੇ ਇੱਕ ਗੱਲ ਦਾ ਖਿਆਲ ਰੱਖਣਾ ਤੁਸੀਂ, ਜਦੋਂ ਵੀ ਤੁਸੀਂ, ਠੀਕ ਹੈ ਜੀ, ਇੰਸਟੈਂਟ ਗਜਰੇਲਾ ਬਣਾਉਣਾ, ਠੀਕ ਹੈ ਜੀ, ਗਾਜਰ ਦਾ ਹਲਵਾ, ਤੇ ਗਾਜਰਾਂ ਜਿਹੜੀਆਂ ਪੂਰੀਆਂ ਲਾਲ ਲੈਣੀਆਂ, ਜਾਣੀ ਗਾਜਰਾਂ ਦੇ ਵਿੱਚ, ਠੀਕ ਹੈ ਜੀ, ਜ਼ਿਆਦਾ ਆਹ ਚੀਜ਼ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ, ਆਹ ਪੀਲਾ ਪੰਜ ਆ ਜਿਹੜਾ, ਜਾਣੀ ਇਹਨੂੰ ਪੰਜਾਬੀ ਮਾ ਨੈੜਾ ਕਹਿ ਦਿੰਦੇ ਆ। ਜੇ ਗਾਜਰਾਂ ਦੇ ਵਿੱਚ ਜ਼ਿਆਦਾ ਨੈੜਾ ਹੋਇਆ ਫਿਰ ਉਹ ਗਾਜਰਾਂ ਨੂੰ ਖਰਾਬ ਕਰੂਗਾ, ਜਾਣੀ ਜਿਹੜਾ ਮਤਲਬ ਹਲਵੇ ਦਾ ਟੇਸਟ ਹੈ, ਗਜਰੇਲੇ ਦਾ ਟੇਸਟ ਥੋੜ੍ਹਾ ਜਿਹਾ ਕੌੜਾ ਆ ਸਕਦਾ ਹੈ। ਇਸ ਕਰਕੇ ਆਪਾਂ ਨੇ ਗਾਜਰਾਂ ਜਿਹੜੀਆਂ ਲਾਲ ਗਾਜਰਾਂ ਲੈਣੀਆਂ ਹਨ ਵਧੀਆ। ਇਹ ਗਾਜਰਾਂ ਦਾ weight ਹੈਗਾ ਛੇ ਸੌ ਗ੍ਰਾਮ, ਠੀਕ ਹੈ ਜੀ, ਛੇ ਸੌ ਗ੍ਰਾਮ ਇਹ ਗਾਜਰਾਂ ਏ। ਚੰਗੀ ਤਰ੍ਹਾਂ ਧੋ ਕੇ ਐਨ ਛਿੱਲ ਕੇ ਮੈਂ ਐਨ ਕਰ ਲਈਆਂ ਵਧੀਆ ਇਹ। ਤੇ ਆਪਾਂ ਬਣਾ ਰਹੇ ਹਾਂ ਕੁੱਕਰ ਦੇ ਵਿੱਚ ਅੱਜ ਇੰਸਟੈਂਟ। ਤੇ ਲਓ ਜੀ, ਹੁਣ ਆਪਾਂ ਇਹਨੂੰ ਕੁੱਕਰ ਦੇ ਵਿੱਚ ਪਾ ਲੂੰਗੇ। ਤੇ ਲਓ ਜੀ, ਇੱਥੇ ਕੁੱਕਰ ਆਪਾਂ ਨੇ ਰੱਖ ਲਿਆ ਗੈਸ ਤੇ, ਤੇ ਥੋੜ੍ਹਾ ਜਿਹਾ ਆਪਾਂ ਨੇ ਪਾ ਲੈਣਾ ਇਹਦੇ ਵਿੱਚ ਦੇਸੀ ਘੀ, ਠੀਕ ਹੈ ਜੀ, ਜਾਣੀ ਚਾਰ ਪੰਜ ਚਮਚੇ ਆਪਾਂ ਨੇ ਦੇਸੀ ਘੀ ਦੇ ਪਾ ਲਏ ਇਹ 'ਚ। ਤੇ ਹੁਣ ਆਪਾਂ ਇਹ 'ਚ ਐਡ ਕਰ ਦੂੰਗੇ ਗਾਜਰਾਂ। ਆ ਲਓ ਜੀ, ਠੀਕ ਹੈ ਜੀ, ਗਾਜਰਾਂ ਆਪਾਂ ਨੇ ਇਹ 'ਚ ਪਾ ਲਈਆਂ। ਇਹਨਾਂ ਨੂੰ ਭੁੰਨਣ ਭਾਨਣ ਦੀ ਲੋੜ ਨਹੀਂ ਹੈਗੀ। ਜਦੋਂ ਘੀ ਮੈਲਟ ਹੋ ਗਿਆ, ਨਾਲੇ ਗਾਜਰਾਂ ਪਾ ਲੈਣੀਆਂ। ਤੇ ਹੁਣ ਮੈਂ ਇਹਦੇ 'ਚ ਪਾ ਦੂੰਗਾ ਦੁੱਧ, ਠੀਕ ਹੈ ਜੀ, ਆਹ ਦੇਖੋ ਡੇਢ ਗਲਾਸ ਆਪਾਂ ਨੇ ਦੁੱਧ ਪਾਉਣਾ, ਯਾਨੀ ਚਾਰ ਸੌ ਗ੍ਰਾਮ ਆਪਾਂ ਨੇ ਛੇ ਸੌ ਗ੍ਰਾਮ ਗਾਜਰਾਂ ਦੇ ਵਿੱਚ ਤਿੰਨ ਚਾਰ ਸੌ ਗ੍ਰਾਮ ਆਪਾਂ ਨੇ ਦੁੱਧ ਪਾ ਦੇਣਾ। ਤੇ ਲਓ ਜੀ, ਡੇਢ ਗਲਾਸ ਆਪਾਂ ਨੇ ਦੁੱਧ ਦਾ ਪਾ ਤੇ ਇਹਦੇ ਵਿੱਚ।
ਤੇ ਲਓ ਜੀ, ਨਾਲੇ ਆਪਾਂ ਇਹਦੇ 'ਚ ਐਡ ਕਰ ਦੂੰਗੇ ਖੰਡ, ਠੀਕ ਹੈ ਜੀ। ਤੁਸੀਂ ਇਹਦੀ ਜਗ੍ਹਾ ਸ਼ੱਕਰ ਵੀ ਪਾ ਸਕਦੇ ਹੋ ਜੇ ਤੁਹਾਨੂੰ ਸ਼ੱਕਰ ਪਸੰਦ ਹੈ, ਜਾਂ ਤੁਸੀਂ ਗੁੜ ਪਾ ਲਿਓ। ਤੇ ਮਿੱਠਾ ਜਿਹੜਾ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ, ਠੀਕ ਹੈ ਜੀ। ਜਿੰਨਾ ਕੁ ਤੁਹਾਨੂੰ ਮਿੱਠਾ ਪਸੰਦ ਹੈ ਉਨਾ ਕੁ ਤੁਸੀਂ ਮਿੱਠਾ ਇਹਦੇ ਵਿੱਚ ਪਾ ਲਿਓ। ਤੇ ਦੋ ਆਪਾਂ ਇਹਦੇ ਵਿੱਚ ਤੋੜ ਕੇ ਹਰੀਆਂ ਇਲਾਇਚੀਆਂ ਗੇਰ ਦੂੰਗੇ। ਤੇ ਲਓ ਜੀ, ਤੋੜ ਕੇ ਆਪਾਂ ਨੇ ਦੋ ਹਰੀਆਂ ਇਲਾਇਚੀਆਂ ਪਾ ਲੈਣੀਆਂ ਇਹਦੇ ਵਿੱਚ। ਤੇ ਹੁਣ ਇਹਦਾ ਲਾ ਦਿੰਦੇ ਆ ਢੱਕਣ। ਤੇ ਲਓ ਜੀ, ਕੁੱਕਰ ਦਾ ਢੱਕਣ ਲਾ ਲਿਆ ਆਪਾਂ ਨੇ। ਹੁਣ ਆਪਾਂ ਦੋ ਸੀਟੀਆਂ ਲਵਾ ਲਵਾਂਗੇ ਇਹਨੂੰ। ਇੱਕ ਸੀਟੀ ਲਵਾਉਂਗੇ ਪੂਰੀ ਆਂਚ ਪਰ ਤੇ ਇੱਕ ਸੀਟੀ ਆ ਜਿਹੜੀ ਆਂਚ ਆਪਾਂ ਨੇ ਘੱਟ ਕਰਕੇ ਲਾਉਣੀ ਆ। ਤੇ ਲਓ ਜੀ, ਗਾਜਰਾਂ ਜਿਹੜੀਆਂ ਆਪਣੀਆਂ ਐਨ ਗਲ ਚੁੱਕੀਆਂ, ਆਹ ਦੇਖੋ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹਨਾਂ ਨੂੰ ਦੋ ਤਿੰਨ ਕੁ ਸੀਟੀਆਂ ਲਵਾ ਲੈਣੀਆਂ। ਤੇ ਹੁਣ ਆਪਾਂ ਨੇ ਕਿਆ ਕਰਨਾ, ਗੈਸ ਬਾਲ ਲੈਣੀ ਹੈ, ਠੀਕ ਹੈ ਜੀ। ਐਦਾਂ ਦਾ ਕੋਈ ਘੋਟਣਾ ਜਾਂ ਕੋਈ ਚੀਜ਼ ਲੈ ਲੈਣੀ ਆ। ਤੇ ਨਾਲੇ ਤਾਂ ਜਿਹੜਾ ਇਹਦੇ ਵਿੱਚ ਦੁੱਧ ਹੈ, ਆਪਾਂ ਨੇ ਦੁੱਧ ਸੁਕਾਉਣਾ ਹੈ, ਠੀਕ ਹੈ ਜੀ। ਗੈਸ ਬਾਲ ਲੈਣੀ ਆ ਤੇ ਨਾਲੇ ਆਪਾਂ ਨੇ ਜਿਹੜੀਆਂ ਗਾਜਰਾਂ ਇਹ ਆ ਇਹ ਮੈਸ਼ ਕਰ ਲੈਣੀਆਂ ਬਿਲਕੁਲ, ਠੀਕ ਹੈ ਜੀ। ਐਦਾਂ ਕਰਨ ਨੂੰ ਆਪਾਂ ਨੂੰ ਪੰਜ ਸੱਤ ਦਸ ਮਿੰਟ ਲੱਗੂਗੇ ਤੇ ਤੁਸੀਂ ਵੀ ਐਦਾਂ ਹੀ ਕਰਨਾ। ਤੇ ਲਓ ਜੀ, ਹੁਣ ਮੈਂ ਇਸ ਤਰੀਕੇ ਨਾਲ ਨਾਲੇ ਤਾਂ ਗਾਜਰਾਂ ਘੋਟ ਲੂੰਗਾ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਨਾਲੇ ਜਿਹੜਾ ਦੁੱਧ ਹੈ ਉਹ ਆਪਣਾ ਐਨ ਸੁੱਕ ਜੂਗਾ, ਯਾਨੀ ਰਿਡਿਊਸ ਹੋ ਜੂਗਾ। ਤੇ ਲਓ ਜੀ, ਹੁਣ ਇਹਨੂੰ ਪਕਾਉਂਦੇ ਆਪਾਂ, ਮਿਲਦੇ ਹਾਂ ਜਦੋਂ ਇਹ ਐਨ ਥਿੱਕ ਹੋ ਗਿਆ, ਠੀਕ ਹੈ ਜੀ। ਤੇ ਲਓ ਜੀ, ਗਜਰੇਲਾ ਆਪਣਾ ਅੱਧਾ ਕੁ ਬਣ ਕੇ ਹੋ ਗਿਆ ਰੈਡੀ, ਐਨ ਘੋਟ ਹੋ ਗਿਆ ਇਹ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰੀਕੇ ਨਾਲ ਤੁਸੀਂ ਘੋਟ ਲੈਣਾ ਤੇ ਇਹ ਬਣਨ ਵਾਲਾ ਹੀ ਆ, ਠੀਕ ਹੈ ਜੀ। ਬਸ ਆਪਾਂ ਨੇ ਇੱਕ ਤੜਕਾ ਮਾਰਨਾ ਇਹਨੂੰ। ਜੇ ਰੈਸਪੀ ਵਧੀਆ ਲੱਗੀ, ਠੀਕ ਹੈ ਜੀ, ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਗਜਰੇਲਾ ਵੈਸੇ ਬਣਨ ਵਾਲਾ ਹੀ ਆ। ਹੁਣ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਸਮਾਨ ਐਡ ਕਰੂੰਗੇ। ਥੋੜ੍ਹਾ ਜਿਹਾ ਆਪਾਂ ਨੇ ਪਾਉਣਾ ਇਹਦੇ ਵਿੱਚ ਕੋਕੋਨਟ ਪਾਊਡਰ, ਯਾਨੀ ਕਿ ਨਾਰੀਅਲ ਦਾ ਬੁਰਾਦਾ ਦੋ ਤਿੰਨ ਚਮਚੇ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਲੂੰਗੇ ਇਲਾਇਚੀ ਪਾਊਡਰ। ਤੇ ਲਓ ਜੀ, ਜੇ ਤੁਸੀਂ ਇਸ ਤਰੀਕੇ ਨਾਲ ਗਾਜਰ ਦਾ ਹਲਵਾ ਬਣਾ ਲਿਆ ਨਾ, ਮੈਂ ਕਹਿੰਦਾ ਵੀ ਤੁਹਾਨੂੰ ਨਜ਼ਾਰਾ ਆ ਜਾਊਗਾ। ਕਈ ਵਾਰ ਆਪਣੇ ਰਿਸ਼ਤੇ ਰਿਸ਼ਤੇਦਾਰ ਆ ਜਾਂਦੇ ਆ ਘਰੇ, ਠੀਕ ਹੈ ਜੀ, ਆਪਾਂ ਨੂੰ ਲੱਗਦਾ ਵੀ ਟਾਈਮ ਲੱਗੂਗਾ, ਤਾਂ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰਿਓ, ਮੈਂ ਕਹਿੰਦਾ ਵੀ ਨਜ਼ਾਰਾ ਆ ਜਾਊਗਾ। ਤੇ ਹੁਣ ਆਪਾਂ ਮਾਰਾਂਗੇ, ਠੀਕ ਹੈ ਜੀ, ਗਜਰੇਲੇ ਨੂੰ ਥੋੜ੍ਹਾ ਜਿਹਾ ਤੜਕਾ। ਇੱਕ ਆਪਾਂ ਨੇ ਕਿਸੇ ਵੀ ਪੈਨ ਦੇ ਵਿੱਚ ਥੋੜ੍ਹਾ ਜਿਹਾ ਘੀ ਪਾ ਲੈਣਾ ਦੇਸੀ, ਤੇ ਜਿਹੜੇ ਵੀ ਤੁਹਾਡੇ ਕੋਲ, ਠੀਕ ਹੈ ਜੀ, ਡਰਾਈ ਫਰੂਟ ਹੋਏ ਤੁਸੀਂ ਉਹ ਪਾ ਲੈਣੇ ਉਹਦੇ ਵਿੱਚ, ਜਿਹੜੇ ਤੁਹਾਨੂੰ ਵਧੀਆ ਲੱਗਦੇ ਆ। ਤੇ ਇਹਨਾਂ ਨੂੰ ਆਪਾਂ ਨੇ ਹਲਕਾ ਜਿਹਾ ਭੁੰਨਣਾ ਇੱਕ ਦੋ ਮਿੰਟ ਮੀਡੀਅਮ ਸੇਕ ਪਰ। ਜਿਹੜੇ ਆਪਾਂ ਡਰਾਈ ਫਰੂਟ ਭੁੰਨ ਕੇ ਪਾਉਂਦੇ ਆ, ਠੀਕ ਹੈ ਜੀ, ਕਿਸੇ ਵੀ ਚੀਜ਼ ਦੇ ਵਿੱਚ, ਉਹਨਾਂ ਦਾ ਫਲੇਵਰ ਆ ਜਿਹੜਾ ਥੋੜ੍ਹਾ ਜਿਹਾ ਹੋਰ ਵਧੀਆ ਹੋ ਜਾਂਦਾ ਹੈ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ ਨੇ ਭੁੰਨ ਲੈਣੇ ਆ ਇਹ ਥੋੜ੍ਹੇ ਜਿਹੇ। ਤੇ ਜਦੋਂ ਭੁੰਨ ਹੋ ਗਏ ਫਿਰ ਆਪਾਂ ਨੇ ਐਡ ਕਰ ਦੇਣੇ ਆਪਣੇ ਇਹ ਇਹਦੇ ਵਿੱਚ, ਗਜਰੇਲੇ ਦੇ ਵਿੱਚ, ਠੀਕ ਹੈ ਜੀ। ਤੇ ਲਓ ਜੀ, ਗਜਰੇਲੇ ਨੂੰ ਬਸ ਆਪਾਂ ਨੇ ਹੁਣ ਥੋੜ੍ਹਾ ਜਿਹਾ ਪਕਾਉਣਾ ਹੈ। ਜੇ ਤੁਹਾਨੂੰ ਗਜਰੇਲਾ ਜ਼ਿਆਦਾ ਡਰਾਈ ਪਸੰਦ ਹੈ, ਠੀਕ ਹੈ ਜੀ, ਤਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਡਰਾਈ ਕਰ ਲਿਓ, ਨਹੀਂ ਮੇਰੇ ਹਿਸਾਬ ਕਿਤਾਬ ਨਾਲ ਇਹ ਬਣ ਕੇ ਰੈਡੀ ਆ, ਠੀਕ ਹੈ ਜੀ।
ਸੋ ਦੇਖੋ ਜੀ, ਕਿੰਨਾ ਵਧੀਆ ਆਪਣਾ ਗਾਜਰ ਦਾ ਹਲਵਾ ਜਾਣੀ ਗਜਰੇਲਾ ਬਣ ਗਿਆ। ਤੇ ਆਪਾਂ ਇਹਨੂੰ ਪੰਜ ਚਾਰ ਮਿੰਟ ਹੋਰ ਪਕਾਉਂਗੇ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਤੇ ਲਓ ਜੀ, ਗਜਰੇਲਾ ਬਣ ਕੇ ਰੈਡੀ ਆ। ਪੰਜ ਚਾਰ ਮਿੰਟ ਆਪਾਂ ਇਹਨੂੰ ਹੋਰ ਪਕਾ ਲੈਂਦੇ ਆ। ਗਜਰੇਲਾ ਬਣ ਕੇ ਰੈਡੀ ਆ ਜੀ। ਆ ਦੇਖੋ, ਜਦੋਂ ਐਦਾਂ ਨਾ ਕੁੱਕਰ ਛੱਡਣ ਲੱਗ ਜਾਵੇ ਇਹ, ਆ ਦੇਖੋ, ਹੁਣ ਆਪਾਂ ਕੜਛੀ ਮਾਰ ਰਹੇ ਆ ਨਾ, ਤਾਂ ਇਹ ਸਾਈਡਾਂ ਤੋਂ ਛੱਡਣ ਲੱਗ ਗਿਆ, ਠੀਕ ਹੈ ਜੀ, ਕੁੱਕਰ ਨੂੰ। ਤੇ ਸਮਝ ਲਓ ਰੈਡੀ ਆ। ਤੇ ਇਸ ਟਾਈਮ ਤੇ ਆਪਾਂ ਨੇ ਇਹਦੇ ਵਿੱਚ ਥੋੜਾ ਜਿਹਾ ਐਡ ਕਰ ਦੇਣਾ ਖੋਆ, ਠੀਕ ਹੈ ਜੀ। ਤੇ ਖੋਏ ਦੀ ਵੀਡੀਓ ਆ ਜਿਹੜੀ, ਯਾਨੀ ਕਿ ਮਾਵੇ ਦੀ ਜਿਹੜੀ ਖੋਏ ਦੀ ਵੀਡੀਓ ਮੈਂ ਚੈਨਲ ਤੇ ਅਪਲੋਡ ਕਰੀ ਹੋਈ ਹੈ ਜੀ, ਵੀ ਆਪਾਂ ਘਰੇ ਚਿੱਟਾ ਖੋਆ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ। ਖੋਆ ਪਾਉਣ ਨਾਲ ਵੀ ਜਿਹੜਾ ਗਜਰੇਲਾ ਵਧੀਆ ਲੱਗਦਾ, ਠੀਕ ਹੈ ਜੀ। ਹੁਣ ਤੁਸੀਂ ਕਲਰ ਚੈੱਕ ਕਰੋ ਇਹਦਾ, ਮੈਂ ਕਹਿੰਦਾ ਨਜ਼ਾਰੇ ਵਾਲਾ ਕੰਮ ਹੈ ਪੂਰਾ। ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਕੁੱਕਰ ਦੇ ਵਿੱਚ ਗਜਰੇਲਾ ਯਾਨੀ ਕਿ ਗਾਜਰ ਦਾ ਹਲਵਾ ਬਣਾ ਕੇ ਦੇਖਿਓ, ਮੈਂ ਕਹਿੰਦਾ ਵੀ ਨਜ਼ਾਰਾ ਆ ਜਾਊਗਾ। ਜਿਵੇਂ ਕਿ ਤੁਸੀਂ ਕੜਾਹੀ ਦੇ ਵਿੱਚ ਬਣਾਉਂਦੇ ਹੋ, ਠੀਕ ਹੈ ਜੀ, ਤੁਸੀਂ ਉੱਦਾਂ ਬਣਾਉਣਾ ਭੁੱਲ ਜਾਓਗੇ। ਤੇ ਲਓ ਜੀ, ਗਜਰੇਲਾ ਬਣ ਕੇ ਰੈਡੀ ਆ। ਹੁਣ ਆਪਾਂ ਇਹਨੂੰ ਕੱਢਦੇ ਹਾਂ ਪਲੇਟ ਦੇ ਵਿੱਚ। ਤੇ ਲਓ ਜੀ, ਗਜਰੇਲਾ ਬਣ ਕੇ ਰੈਡੀ ਆ ਜੀ। ਤੁਸੀਂ ਕਲਰ ਚੈੱਕ ਕਰੋ। ਥੋੜ੍ਹੇ ਜਿਹੇ ਪਾ ਲੈਂਦੇ ਹਾਂ ਉੱਪਰ ਡਰਾਈ ਫਰੂਟ। ਕਿੰਨੀ ਵਧੀਆ ਟੌਰ ਬਣ ਗਈ ਗਜਰੇਲੇ ਦੀ। ਤੇ ਲਓ ਜੀ, ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਨੇ ਤੁਹਾਨੂੰ ਬਣਾ ਕੇ ਦਿਖਾਇਆ ਇਹ। ਸੋ ਇਸ ਤਰੀਕੇ ਨਾਲ ਤੁਸੀਂ ਇਹਨੂੰ ਘਰੇ ਬਣਾ ਸਕਦੇ ਹੋ। ਤੁਸੀਂ ਕਲਰ ਚੈੱਕ ਕਰੋ ਗਜਰੇਲੇ ਦਾ, ਠੀਕ ਹੈ ਜੀ। ਸੋ ਬਿਲਕੁਲ ਈਜ਼ੀ ਰੈਸਪੀ ਹੈ ਇਹ, ਜਿਹਨੂੰ ਕਿ ਤੁਸੀਂ ਕਦੇ ਵੀ ਬਣਾ ਕੇ ਖਾ ਸਕਦੇ ਹੋ, ਠੀਕ ਹੈ ਜੀ, ਜਦੋਂ ਵੀ ਤੁਹਾਡਾ ਮਨ ਕਰੇ ਗਾਜਰ ਦਾ ਹਲਵਾ ਯਾਨੀ ਗਜਰੇਲਾ ਖਾਣ ਦਾ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।